ਜੀ ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿਦੇ ਵਿੱਚ 6 ਤਰੀਕ ਨੂੰ ਸਵੇਰੇ ਜਿਦੇ ਵਿੱਚ ਓਕੇ ਰਾਈਸ ਮਿਲ ਦੀ ਜਿਹੜੀ ਪਿੱਛੇ ਰਿਹائشਾਂ ਬਣੀ ਹੋਈਆਂ ਸੀਗੀਆਂ ਮਜ਼ਦੂਰਾਂ ਵਾਸਤੇ ਤੇ ਬੈਬਲ ਮੱਜ ਤੇ ਉੱਥੇ ਜਿਹੜਾ ਹੈਗਾ ਇੱਕ ਕੁੜੀ ਦੀ ਡੈੱਡ ਬੋਡੀ ਰਿਪੋਰਟ ਕੀਤੀ ਗਈ ਰਾਈਸ ਮਿਲਰ ਦੇ ਮਾਲਕ ਵੱਲੋਂ ਤੇ ਉਸ ਤੋਂ ਬਾਅਦ ਜਦੋਂ ਇਮੀਡੀਟਲੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਤਾਂ ਉੱਥੇ ਦੇਖਿਆ ਗਿਆ ਕਿ ਇੱਕ ਕੁੜੀ ਦੀ ਡੈੱਡ ਬੋਡੀ ਉੱਥੇ ਸੀਗੀ ਜਦੀ ਉਮਰ ਲਗਭਗ 20-22 ਸਾਲ ਹੈਗੀ ਤੇ ਉਹ ਪ੍ਰਵਾਸੀ ਕੁੜੀ ਹੈਗੀ ਜੀ ਦੀ ਡੈਡ ਬੋਟ ਇੱਥੇ ਮਿਲੀ ਉਹਨੂੰ ਬੜਾ ਡਿਟੇਲ ਚ ਐਗਜ਼ਾਮਨ ਕਰਨ ਤੇ ਤੇ ਸਾਰੀ ਚੀਜ਼ਾਂ ਤੋਂ ਪੁਸ਼ਟਾਚ ਕਰਨ ਤੇ ਬਾਅਦ ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇੱਕ ਅਕਿਊਜ਼ ਜਿਹਦਾ ਨਾਮ RAM JI SHARMA ਉਰਫ UPENDER SHARMA ਜਿਹੜਾ ਹੈਗਾ ਰਹਿਣ ਵਾਲਾ ਉਹ ਪੂਨੀਆ ਬਿਹਾਰ ਦਾ ਰਹਿਣ ਵਾਲਾ ਹੈਗਾ ਪੂਨੀਆ ਬਿਹਾਰ ਦਾ ਉਹਨੂੰ ਅਰੈਸਟ ਕੀਤਾ ਤੇ ਉਸ ਤੋਂ ਇਲਾਵਾ ਇੱਕ ਹੋਰ ਅਕਿਊਜ਼ ਨੂੰ ਆਇਡੈਂਟੀਫਾਈ ਕੀਤਾ ਜਿਹਦਾ ਨਾਮ BANTI ਹੈਗਾ ਇਹਨਾਂ ਤੇ ਇੱਕ ਐਫਆਈਆਰ ধারা 302 ਦੇ ਤਹਿਤ ਮੁਕੇਰੀਆ ਪੁਲਿਸ ਸਟੇਸ਼ਨ 'ਚ ਦਰਜ ਕੀਤਾ ਗਿਆ ਤੇ ਜਿਹੜਾ ਪ੍ਰਾਇਮਰੀ ਸਟੇਜ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆਈ ਹੈਗੀ ਕਿ ਉੱਥੇ ਜਿਹੜੇ ਅਕਿਊਜ਼ਡ ਹੈਗੇ ਉਹਨਾਂ ਨੇ ਤੇ ਮੇਬੀ ਪੋਸਟਮਾਰਟਮ ਤੋਂ ਸਾਰੀ ਚੀਜ਼ ਕਲੀਅਰ ਹੋਏਗੀ ਕਿ ਮੇਬੀ ਕੁੜੀ ਨੇ ਸ਼ਰਾਬ ਪੀਤੀ ਹੋਵੇ ਤੇ ਇਹਨਾਂ ਦਾ ਉੱਥੇ ਝਗੜਾ ਹੋਇਆ ਕਿਸੇ ਚੀਜ਼ ਨੂੰ ਲੈ ਕੇ ਤੇ ਪੋਸਿਬਿਲਟੀ ਆਫ ਸੈਕਸ ਅਲ ਅਸੌਲਟ ਵੀ ਜਿਹੜੀ ਹੈਗੀ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਉਹ ਸਾਰੀ ਚੀਜ਼ ਜਿਹੜੀ ਹੈਗੀ ਉਹ ਪੋਸਟਮਾਰਟਮ ਤੋਂ ਬਾਅਦ ਕਲੀਅਰिफाई ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਪ੍ਰਾਇਮਰਕਸਾਈ ਜਿਹੜਾ ਕੋਸ ਸਾਹਮਣੇ ਆ ਰਿਹਾ ਹੈਗਾ ਉਹ ਗਲਾ ਘੋਟ ਕੇ ਜਿਹੜਾ ਇਹਨਾਂ ਨੇ ਕਤਲ ਕੀਤਾ ਕੁੜੀ ਦਾ ਜਿਹੜੀ ਚੀਜ਼ ਸਾਹਮਣੇ ਆ ਰਹੀ ਹੈਗੀ ਉਹ ਦੇਖੋ ਹੁਣ ਜਿਹੜਾ ਅਕਿਊਜ਼ਡ ਹੈਗਾ ਉਸ ਤੋਂ ਇਸ ਚੀਜ਼ ਦੇ ਬਾਰੇ ਸਾਹਮਣੇ ਨਹੀਂ ਆਇਆ ਹੈਗਾ ਕਿ ਪ੍ਰੇਮ ਸੰਬੰਧ ਦੀ ਗੱਲ ਨਹੀਂ ਹੈਗੀ ਬਟ ਜਿਹੜੀ ਹੈਗੀ ਉਹ ਸੀਗਾ ਕਿ ਸੈਕਸ਼ੂਅਲ ਉਸ ਐਕਟ ਸੇ ਇਨਵੋਲਡ ਸੀਗੇ ਤੇ ਹੁਣ ਮੇਬੀ ਤਾਂ ਹੋ ਸਕਦਾ ਹੈਗਾ ਕਿ ਵੀ ਉਹ ਨਾ ਡਰਿੰਕ ਕੀਤਾ ਹੋਵੇ ਉਥੇ ਤੇ ਫਿਰ ਕੋਈ ਝਗੜਾ ਹੋਇਆ ਹੋਵੇ ਤੇ ਉਸ ਤੋਂ ਬਾਅਦ ਤੇ उन्होंने आस पास के जुगिया वाले जो बंद है भी सारे एक बार पूछताछ कर रही हैगी तो उस तो सामने आएगा कि किस तरीके का की सिस्टम हैगा प्रेम संबंध वाली गल नाउ सामने नहीं आई हैगी मे भी कंशेंशुअल ओपन रिलेशनशिप टाइप का कुछ हो सकता है या कुछ और फोर्सफुल भी हो सकता है असी हाले एक बार जो तक इनवैसिगे सारा कंकलूड नहीं होंगे हैगा उदों तक असी मे भी इतराज़ करती हो ਉਹ ਬੰਦੇ ਜਿਹੜੇ ਹੈਗੇ ਉਹ ਜਦੋਂ ਸਟਰੀ ਰਿਲੇਸ਼ਨ ਚ ਚਾਰੇ ਹੋਣ ਤੇ ਉਸ ਚੀਜ਼ ਤੇ ਵੀ ਹੋ ਸਕਦਾ ਹੈਗਾ ਤੇ ਅਸੀਂ ਇੱਕ ਅਕਿਊਜ਼ ਨੂੰ ਫੜ ਲਿਆ ਹੈਗਾ ਤੇ ਦੂਸਰਾ ਅਕਿਊਜ਼ ਆਇਡੈਂਟੀਫਾਈਡ ਹੈਗਾ ਜਿਹਨੂੰ ਫੜਨ ਤੇ ਸਾਡੀ ਟੀਮ ਲੱਗੀ ਹੋਈ ਹੈਗੀ ਪੂਰਾ ਪੋਸਟਮਾਰਟਮ ਤੋਂ ਬਾਅਦ ਸਾਰੀ ਚੀਜ਼ ਔਰ ਕਲੀਅਰ ਹੋ ਜਾਏਗੀ ਤੇ ਅਸੀਂ ਸਾਰੇ ਨੂੰ ਪ੍ਰੋਪਰ ਮੈਰਿਟ ਤੇ ਇਨਵੈਸਟਿਗੇਟ ਕਰਕੇ ਤੇ ਇਨਵੈਸਟਿਗੇਸ਼ਨ ਕੰਕਲੂਡ ਕਰਾਂਗੇ ਜਿਹੜਾ ਰਿਕਾਰਡ ਹੈ ਵੀ ਪ੍ਰਵਾਸੀ ਹੈ ਹਾਂਜੀ ਹਾਂਜੀ ਆ ਵੀ ਪ੍ਰਵਾਸੀ ਹੈ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par